ਰਾਗ ਗੁਜਰੀ।
ਦੂਧੁ ਤ ਬਛਰੈ ਥਨਹੁ ਬਿਟਾਰਿਓ, Phool bhavar jal meen bigariyo। Maie Gobind pooja kaha lae charavou, Avar na phool anoop na pavou। Rahaao। Maelagar berhe hae bhuianga, Bikh amrit basai ik sanga। Dhoop deep nahi behdai basa, Kaise pooj karai teri dasa। Tan man arpou pooj charhavou, Gur prasad Niranjan pavou। Pooja archa aahe na tori, Kahi Ravidass kaban gat mori।
ਧੰਨ ਧੰਨ ਜਗਤ guru ravidass ji ਮਹਾਰਾਜ ਸਭ ਜੀਵਾਂ ਨੂੰ ਸੱਚੇ ਮਨ ਨਾਲ ਪ੍ਰਭੂ ਦਾ ਸਿਮਰਨ ਕਰਨ ਰੂਪੀ ਪੂਜਾ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਇਸ ਸੰਸਾਰ ਵਿੱਚ ਪ੍ਰਭੂ ਦੀ ਸੱਚੀ ਪੂਜਾ ਕੇਵਲ ਸੱਚੇ ਮਨ ਨਾਲ ਉਸ ਦਾ ਸਿਮਰਨ ਕਰਕੇ ਹੀ ਕੀਤੀ ਜਾ ਸਕਦੀ ਹੈ।
ਦੂਧੁ ਤ ਬਛਰੈ ਥਨਹੁ ਬਿਟਾਰਿਓ, Phool bhavar jal meen bigariyo।
ਸੰਸਾਰੀ ਪਦਾਰਥਾਂ ਨਾਲ ਪ੍ਰਭੂ ਦੀ ਪੂਜਾ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸੰਸਾਰ ਦੇ ਸਾਰੇ ਪਦਾਰਥ ਪਵਿੱਤਰ ਹਨ। ਦੂਧੁ ਤ ਬਛਰੈ ਥਨਹੁ ਬਿਟਾਰਿਓ, Phool bhavar jal meen bigariyo। ਸਤਿਗੁਰੂ ਜੀ ਫਰਮਾਉਂਦੇ ਹਨ, ਦੁੱਧ ਵੀ ਪ੍ਰਭੂ ਦੀ ਪੂਜਾ ਦੇ ਯੋਗ ਨਹੀਂ ਹੈ, ਕਿਉਂਕਿ ਦੁੱਧ ਨੂੰ ਤਾਂ ਬਛਰਾ ਥਣਾਂ ਵਿੱਚ ਹੀ ਚੁੰਘ ਕੇ ਜੂਠਾ ਕਰ ਦਿੰਦਾ ਹੈ, ਇਸ ਲਈ ਦੁੱਧ ਵੀ ਅਪਵਿੱਤਰ ਹੈ। ਔਰ ਫੂਲ ਭਵਰ, ਫੁੱਲ ਨੂੰ ਭਵਰਾ ਸੁਗੰਧੀ ਲੈ ਕੇ ਪਹਿਲਾਂ ਹੀ ਜੂਠਾ ਕਰ ਦਿੰਦਾ, ਇਸ ਲਈ ਵੀ ਅਪਵਿੱਤਰ ਹੈ, ਉਹ ਵੀ ਪੂਜਾ ਦੇ ਯੋਗ ਨਹੀਂ ਹੈ। ਜਲ ਮੀਨ ਬਿਗਾਰਿਓ, ਔਰ ਪਾਣੀ ਨੂੰ ਮਛਲੀ ਨੇ ਵਿਗਾੜ ਦਿੱਤਾ ਹੈ, ਕਿਉਂਕਿ ਮਛਲੀ ਪਾਣੀ ਵਿੱਚ ਹੀ ਰਹਿੰਦੀ ਹੈ ਔਰ ਉਸ ਨੂੰ ਪਵਿੱਤਰ ਕਰ ਦਿੰਦੀ ਹੈ, ਇਸ ਲਈ ਪਾਣੀ ਵੀ ਅਪਵਿੱਤਰ ਹੈ। ਦੁੱਧ ਵੀ ਔਰ ਪਾਣੀ ਵੀ ਔਰ ਫੁੱਲ ਵੀ, ਇਹ ਸਾਰੇ ਅਪਵਿੱਤਰ ਹਨ। ਇਹਨਾਂ ਨਾਲ ਪਰਮਾਤਮਾ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਜਿਵੇਂ ਸਤਿਗੁਰੂ ਨਾਮਦੇਵ ਜੀ ਮਹਾਰਾਜ ਫਰਮਾਉਂਦੇ ਹਨ ਕਿ ਸੰਸਾਰ ਵਿੱਚ ਠਾਕੁਰ ਦੀ ਪੂਜਾ ਕੇਵਲ ਸੱਚੇ ਮਨ ਨਾਲ ਕੀਤੀ ਜਾ ਸਕਦੀ ਹੈ। ਸੰਸਾਰ ਦੇ ਸਾਰੇ ਜੋ ਪਦਾਰਥ ਹਨ ਉਹ ਅਪਵਿੱਤਰ ਹਨ। ਸਤਿਗੁਰੂ ਜੀ ਫਰਮਾਉਂਦੇ ਨੇ, ਅਨਿਲੇ ਕੁੰਭ ਭਰਾਈਲੇ ਉਦਕ ਠਾਕੁਰ ਕੋ ਇਸ਼ਨਾਨ ਕਰੂੰ, 42 ਲੱਖ ਜੀ ਜਲ ਮੈਂ ਹੋਤੇ ਬੀਠਲ ਪਹਿਲਾ ਕਾਇ ਕਰੂੰ। ਕਿ ਜੇਕਰ ਪਾਣੀ ਮੰਨਿਆ ਜਾਵੇ, ਪਾਣੀ ਵੀ ਅਪਵਿੱਤਰ ਹੈ, ਕਿਉਂਕਿ 42 ਲੱਖ ਜੂਨਾਂ ਪਾਣੀ ਵਿੱਚ ਹਨ, ਇਸ ਲਈ ਪਾਣੀ ਪ੍ਰਭੂ ਦੇ ਯੋਗ ਨਹੀਂ ਹੈ। ਆਨਿਲੇ ਫੂਲ ਪਰੋਇਲੇ ਮਾਲਾ ਠਾਕੁਰ ਕਹੂੰ ਪੂਜ ਕਰੂੰ, ਪਹਿਲੇ ਬਾਸ ਲਈ ਹੈ ਭਵਰੈ ਬੀਠਲ ਪਹਿਲਾ ਕਾਇ ਕਰੂੰ। ਇਸ ਲਈ ਫੁੱਲ ਵੀ ਅਪਵਿੱਤਰ ਹਨ, ਉਹ ਵੀ ਪੂਜਾ ਦੇ ਯੋਗ ਨਹੀਂ ਹਨ। ਆਨਿਲੇ ਦੁੱਧ ਗੰਧਾਲੇ ਖੀਰੰਗ ਠਾਕੁਰ ਕਹੂੰ ਨਵੇਦ ਕਰੂੰ, ਪਹਿਲੇ ਦੂਧ ਬਿਟਾਰਿਓ ਬਛਰੇ ਬੀਠਲ ਪਹਿਲਾ ਕਾਇ ਕਰੂੰ। ਇਸ ਲਈ ਜੋ ਦੁੱਧ ਹੈ ਉਹ ਵੀ ਅਪਵਿੱਤਰ ਹੈ। ਇਸ ਲਈ ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀ ਫਰਮਾਉਂਦੇ ਹਨ ਕਿ ਇਹਨਾਂ ਪਦਾਰਥਾਂ ਨਾਲ ਪ੍ਰਭੂ ਦੀ ਪੂਜਾ ਨਹੀਂ ਕੀਤੀ ਜਾ ਸਕਦੀ।
ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ। ਰਾਉ।
ਹੇ ਭਾਈ, ਮੈਂ ਪ੍ਰਭੂ ਦੀ ਪੂਜਾ ਕਰਨ ਲਈ ਪਵਿੱਤਰ ਵਸਤੂ ਕਿੱਥੋਂ ਲਿਆਵਾਂ? ਕਿਉਂਕਿ ਸੰਸਾਰ ਦੇ ਸਾਰੇ ਪਦਾਰਥ ਪਵਿੱਤਰ ਹਨ। ਐਸਾ ਕੋਈ ਬਨਸਪਤੀ ਵਿੱਚ ਅਨੋਖਾ ਫੁੱਲ ਪਵਿੱਤਰ ਮੈਂ ਪ੍ਰਾਪਤ ਨਹੀਂ ਕਰਦਾ ਜਿਸ ਨਾਲ ਪ੍ਰਭੂ ਦੀ ਪੂਜਾ ਕੀਤੀ ਜਾ ਸਕੇ। ਇਹ ਸਾਰੀਆਂ ਹੀ ਵਸਤੂਆਂ ਅਪਵਿੱਤਰ ਹਨ।
ਮੈਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੇ ਇਕ ਸੰਗਾ।
ਸਤਿਗੁਰੂ ਜੀ ਫਰਮਾਉਂਦੇ ਹਨ ਕਿ ਚੰਦਨ ਵੀ ਪ੍ਰਭੂ ਦੀ ਪੂਜਾ ਦੇ ਯੋਗ ਨਹੀਂ ਹੈ। ਮੈਲਾਗਰ ਬੇਰੇ ਹੈ ਭੁਯੰਗਾ, ਜੋ ਚੰਦਨ ਦੇ ਪੇੜ ਹਨ ਉਹਨਾਂ ਨੂੰ ਸੱਪ ਲਿਪਟੇ ਹੋਏ ਹਨ। ਬਿਖ ਅੰਮ੍ਰਿਤ ਬਸੇ ਇੱਕ ਸੰਗਾ, ਜੋ ਚੰਦਨ ਹੈ ਸੀਤਲਤਾ ਪ੍ਰਦਾਨ ਕਰਦਾ ਹੈ, ਅੰਮ੍ਰਿਤ ਰੂਪ ਹੈ ਔਰ ਜੋ ਸੱਪ ਹੈ ਉਹ ਜ਼ਹਿਰ ਰੂਪ ਹਨ। ਇਸ ਲਈ ਚੰਦਨ ਵੀ ਪੂਜਾ ਦੇ ਯੋਗ ਨਹੀਂ ਹੈ, ਕਿਉਂਕਿ ਚੰਦਨ ਨਾਲ ਸੱਪ ਲਿਪਟੇ ਹੋਏ ਹਨ। ਚੰਦਨ ਅੰਮ੍ਰਿਤ ਔਰ ਸੱਪ ਜ਼ਹਿਰ ਦੋਨੋਂ ਇੱਕ ਥਾਂ ਵਸਦੇ ਹਨ। ਇਸ ਲਈ ਚੰਦਨ ਵੀ ਪ੍ਰਭੂ ਜੀ ਆਪ ਜੀ ਦੇ ਪੂਜਾ ਦੇ ਯੋਗ ਨਹੀਂ ਹੈ।
ਧੂਪ ਦੀਪ ਨਹੀਂ ਬਿਹਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ।
ਹੇ ਪ੍ਰਭੂ ਜੀ, ਧੂਪ ਦੀਪ ਨਹੀਂ ਬੇਦੇ ਬਾਸਾ। ਧੂਪ ਦੀਪਕ ਮਿੱਠੇ ਵਹਿ ਪਦਾਰਥਾਂ ਨਾਲ ਆਪ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਇਹ ਸਾਰੇ ਹੀ ਅਪਵਿੱਤਰ ਹਨ। ਕੈਸੇ ਪੂਜ ਕਰੇ ਤੇਰੀ ਦਾਸਾ, ਫਿਰ ਆਪ ਹੀ ਦੱਸੋ ਮੈਂ ਆਪ ਦਾ ਦਾਸ ਆਪ ਜੀ ਦੀ ਪੂਜਾ ਕਿਵੇਂ ਕਰਾਂ, ਕਿਸ ਵਿਧੀ ਨਾਲ ਕਰਾਂ?
ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ।
ਸਤਿਗੁਰ ਜੀ ਆਪ ਹੀ ਉੱਤਰ ਦਿੰਦੇ ਹਨ, ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਪ੍ਰਭੂ ਜੀ, ਮੈਂ ਆਪ ਜੀ ਅੱਗੇ ਆਪਣਾ ਤਨ ਔਰ ਮਨ ਅਰਪਣ ਕਰਕੇ, ਆਪਣਾ ਜੀਵਨ ਸਮਰਪਿਤ ਕਰਕੇ ਆਪ ਦੀ ਸੱਚੀ ਪੂਜਾ ਕਰਦਾ ਹਾਂ, ਕਿਉਂਕਿ ਸੱਚੇ ਮਨ ਨਾਲ ਹੀ ਪ੍ਰਭੂ ਦੀ ਸੱਚੀ ਪੂਜਾ ਕੀਤੀ ਜਾ ਸਕਦੀ ਹੈ। ਗੁਰ ਪ੍ਰਸਾਦ ਨਿਰੰਜਨ ਪਾਵੋ। ਫਿਰ ਅਕਾਲ ਪੁਰਖ ਦੀ ਕਿਰਪਾ ਨਾਲ ਇਹ ਜੀਵ ਮਾਇਆ ਰਹਿਤ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ। ਇਸ ਲਈ ਪ੍ਰਭੂ ਦੀ ਪੂਜਾ ਕੇਵਲ ਸੱਚੇ ਮਨ ਨਾਲ ਕੀਤੀ ਜਾ ਸਕਦੀ ਹੈ।
ਪੂਜਾ ਅਰਚਾ ਆਹੇ ਨ ਤੋਰੀ, ਕਹਿ ਰਵਿਦਾਸ ਕਬਨ ਗਤ ਮੋਰੀ।
ਜਗਤ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਪ੍ਰਭੂ ਜੀ, ਪੂਜਾ ਅਰਚਾ ਆਹੇ ਨ ਤੋਰੀ, ਮੈਂ ਸੰਸਾਰੀ ਪਦਾਰਥਾਂ ਨਾਲ ਆਪ ਜੀ ਦੀ ਪੂਜਾ ਅਰਚਨਾ ਕਰਨੀ ਨਹੀਂ ਜਾਣਦਾ। ਕਹਿ ਰਵਿਦਾਸ ਕਬਨ ਗਤ ਮੋਰੀ, ਫਿਰ ਹੁਣ ਮੇਰੀ ਕਿਹੜੀ ਗਤੀ ਹੋਵੇਗੀ? ਭਾਵ ਸਤਿਗੁਰੂ ਜੀ ਫਰਮਾਉਂਦੇ ਹਨ, ਮੈਂ ਸੰਸਾਰੀ ਪਦਾਰਥਾਂ ਨਾਲ ਆਪ ਜੀ ਦੀ ਪੂਜਾ ਨਹੀਂ ਕਰਦਾ। ਸੰਸਾਰ ਦੇ ਸਾਰੇ ਪਦਾਰਥ ਪਵਿੱਤਰ ਹਨ। ਪ੍ਰਭੂ ਜੀ, ਮੈਂ ਕੇਵਲ ਸੱਚੇ ਮਨ ਨਾਲ ਆਪ ਦਾ ਸਿਮਰਨ ਕੀਤਾ, ਆਪ ਦੀ ਸੱਚੀ ਪੂਜਾ ਕੀਤੀ ਔਰ ਮੈਨੂੰ ਆਪ ਦੀ ਪ੍ਰਾਪਤੀ ਹੋ ਗਈ। ਜੋ ਜੀਵ ਪ੍ਰਭੂ ਦੀ ਸੱਚੀ ਪੂਜਾ ਸੱਚੇ ਮਨ ਨਾਲ ਕਰਦਾ ਹੈ, ਉਸ ਦਾ ਸਿਮਰਨ ਕਰਦਾ ਹੈ, ਉਸ ਨੂੰ ਪ੍ਰਾਪਤ ਕਰ ਲੈਂਦਾ ਹੈ। ਜੈ ਗੁਰਦੇਵ।